ਧੁੱਪ ਚੜੀ ਆਂਦੀ ਏ ਤੇ ਭੱਜ ਕੇ ਪੈਨਸ਼ਨ ਹੀ ਫੜ ਲਿਆਵਾਂ। ਕੋਈ ਨਾ, ਬੈਂਕ ਤਾਂ ਖੁੱਲੇ ਹੀ ਹੋਣਗੇ।
ਉਹ ਲੱਗਦਾ ਬੀਬੀ ਟੁਰੀ ਜਾਂਦੀ, ਮੈਂ ਉਹਦੇ ਕੋਲ ਜਾਨੀ ਆ।
ਕੁੜੇ, ਕਿਵੇਂ ਆਈ ਆ?
ਮਤਲਬ ਬੀਬੀ ਪੈਨਸ਼ਨ ਲੈਣ ਚੱਲੀ ਏ?
ਹਾਂ, ਪੈਨਸ਼ਨ ਲੈਣ ਚੱਲੀ ਆ।
ਅੱਛਾ, ਤੇ ਐਤਕੀ ਪੈਨਸ਼ਨ ਮੈਨੂੰ ਦੇ ਦੀ, ਮੇਰੇ ਨਾ ਜਵਾਕ ਬਿਮਾਰ ਹੋਏ ਪਏ, ਮੈਂ ਉਹਨਾਂ ਦੀ ਦਵਾਈ ਲੈਣੀ ਹੈ।
ਐ ਮੈਂ ਪੈਨਸ਼ਨ ਕਿਵੇਂ ਤੈਨੂੰ ਦੇ ਦਿਆਂ? ਮੈਨੂੰ ਵੀ ਜ਼ਰੂਰਤ ਹੁੰਦੀ ਏ, ਕੋਈ ਦਵਾਈ ਪਾਣੀ ਲਿਆਉਣਾ ਹੁੰਦਾ ਵਾ, ਤੈਨੂੰ ਪੈਨਸ਼ਨ ਕਿਵੇਂ ਫੜਾ ਦਿਆਂ? ਦੂ- ਦੂਜੀ ਏ, ਉਹਦੇ ਕੋਲ ਮੈਂ ਰੋਟੀ ਖਾਣੀ ਆ।
ਬੀਬੀ, ਮੇਰਾ ਹੱਥ ਤੰਗ ਏ, ਮੈਂ ਤੈਨੂੰ ਤਾਂ ਕਿਹਾ, ਨਾਲੇ ਮੇਰੇ ਜਵਾਕ ਬਿਮਾਰ ਐ। ਐਤਕੀ ਸਾਰੀ ਪੈਨਸ਼ਨ ਲੈ ਕੇ ਮੈਨੂੰ ਦੇ ਦੀ। ਉਹ ਕੋਈ ਨੀ, ਗੁਰਮੀਤ ਕੌਰ ਨਾਲ ਫੇਰ ਗੱਲ ਕਰ ਲਈ ਤੂੰ ਆਪੇ।
ਕੋਈ ਨਾ ਭੈਣੇ, ਮੈਂ ਵੇਖਾਂਗੀ, ਤੈਨੂੰ ਦੇ ਦਿਆਂ ਪੈਨਸ਼ਨ, ਖਾਲੀ ਮੈਂ ਲੈ ਕੇ ਜਾਵਾਂ।
ਕੋਈ ਨੀ, ਮੈਂ ਇੱਥੇ ਹੀ ਖੜੀ, ਮੈਂ ਤੈਨੂੰ ਦੇਖਦੀ ਆ, ਇੱਥੇ ਹੀ ਖੜੀ ਆ ਮੈਂ।
ਐਦਾਂ ਦੀਆਂ ਗੱਲਾਂ ਨਾ ਕਰ, ਐਦਾਂ ਨੀ ਸਭ ਕੁਝ ਮਿਲਣਾ।
ਮੈਂ ਇੱਥੇ ਹੀ ਖੜੀ ਆ। ਕੋਈ ਨੀ, ਬੁੜੀ ਨੂੰ ਕਹਿ ਤਾਂ ਦਿੱਤਾ ਪੈਨਸ਼ਨ ਲਿਆਊਗੀ ਹੁਣ, ਕੀ ਪਤਾ ਕੋਸ਼ਿਸ਼ ਤਾਂ ਕੀਤੀ, ਕਿਸਮਤ ਜੇ ਦੇ ਦਿੱਤੀ ਤਾਂ ਉਹਨੇ।
ਚਲੀ ਤਾਂ ਗਈ ਅੰਦਰ। ਨਹੀਂ, ਕਿੱਡੀ ਦੁਨੀਆ ਮਾੜੀ ਦੇਖ ਤੂੰ। ਹਨੀ ਅੱਜ ਪੈਨਸ਼ਨ ਲੈਣ ਚਲੇ ਤੇ ਅੱਜ ਕਿਵੇਂ ਵਦਾਲੇ ਹੋ ਗਈਆਂ। ਉਹ ਕਹਿੰਦੀ ਮੈਨੂੰ ਦੇ ਦੇ ਤੇ ਉਹ ਕਹਿੰਦੀ ਮੈਨੂੰ ਦੇ ਦੇ। ਸਭ ਦੁਨੀਆ ਪੈਸੇ ਦੀ ਏ। ਰੋਟੀ ਵੇਲੇ ਤਾਂ ਕਹਿੰਦੀਆਂ ਤੈਨੂੰ ਮਾਈ ਰੋਟੀ ਕੋਈ ਨਹੀਂ ਅਸੀਂ ਦੇਣੀ, ਜਦੋਂ ਪੈਨਸ਼ਨ ਲੈਣ ਉਦੋਂ ਇੱਕ ਦਿਨ ਰੋਟੀ ਦੇ ਦੇਣੀ ਆ, ਫਿਰ ਕੇ ਪਾਣੀ ਨਹੀਂ ਪੁੱਛਦੇ। ਵੇ ਕਿੱਡੀਆਂ ਚਲਾਕਾਂ।
ਆਈ ਨੀ ਹਜੇ ਬੁੜੀ, ਉਹਨੂੰ ਵੀ ਵੇਖੀ ਜਾਨੀ ਆ। ਇੱਥੇ ਹੀ ਅੱਜ ਮੈਂ ਘੇਰ ਲੈਣੀ, ਪੈਨਸ਼ਨ ਤਾਂ ਮੈਂ ਲੈ ਕੇ ਹੀ ਛੱਡੂੰਗੀ। ਕੋਈ ਨੀ, ਇੱਥੇ ਹੀ ਖੜੀ ਮੈਂ ਅੱਜ।
ਆਏ ਅੱਜ ਤਾਂ ਥੱਕ ਹੀ ਗਈ, ਪੈਨਸ਼ਨ ਤਾਂ ਮਿਲ ਗਈ ਪਰ ਬੁਰਾ ਹਾਲ, ਭੀੜਾ ਹੀ ਬੜਿਆ ਐ, ਗਰਮੀ ਨਾਲ ਕਲਕ ਗਈ, ਭੀੜਾ ਹੀ ਬੜੀ ਸੀ ਅੱਜ। ਕੁੜੇ ਕੀ ਕਰਾਂ, ਚਾਰ ਪੈਸੇ ਚੱਲ ਹੋਣਗੇ, ਚੱਲ ਆਪਦਾ ਵਰਤ ਲਾਂਗੀ, ਕਿਤੇ ਨਾ ਕਿਤੇ ਲਾ ਲਾਂਗੀ। ਉਹ ਦੂਸਰੀ ਨੂੰਹਾਂ ਦੀ ਮੈਨੂੰ ਦੇ ਦੇ, ਦੂਜੀਆਂ ਦੀ ਮੈਨੂੰ ਦੇ ਦੇ। ਐਡੀ ਦੁਪਹਿਰ ਕੁੜੇ ਅੱਜ ਇੱਥੇ ਹੀ ਖੜੀ ਹੋਈ, ਇਹਨੇ ਨੀ ਮੰਨਣਾ ਪੈਨਸ਼ਨ ਲੈ ਬਿਨੋਂ।
ਉਹ ਆ ਗਈ ਬੁੜੀ, ਅੱਜ ਉਹਨੂੰ ਘੇਰਦੀ ਮੈਂ।
ਮੈਂ ਕੀ ਕਰਾਂ ਇਹਦਾ ਹੱਲ? ਇਹ ਇਹਨੇ ਅੱਜ ਲੈ ਕੇ ਹੀ ਛੱਡਣੀ ਮੈਥੋਂ। ਕਿਵੇਂ ਤੁਰੀ ਰਹਿੰਦੀ।
ਆਹ ਤੁਰੀ ਜਾਂਦੀ ਬੀਬੀ ਆ। ਆ ਗਈ ਬੀਬੀ, ਮਿਲ ਗਈ ਪੈਨਸ਼ਨ?
ਆ ਗਈਆਂ। ਪੈਨਸ਼ਨ ਮਿਲ ਤਾਂ ਗਈ ਏ, ਪਰ ਮੈਂ ਕੀ ਕਰਾਂ, ਮੈਨੂੰ ਤਾਂ ਆਪਦੀ ਭੈਣੇ ਘਰੇ ਲੋੜ ਆ।
ਤੈਨੂੰ ਮੈਂ ਕਿਹਾ ਸੀ ਮੇਰੇ ਜਵਾਕ ਬਿਮਾਰ ਆ, ਮੇਰੇ ਐਤਕੀ ਤੂੰ ਮੈਨੂੰ ਦੇ ਦੇ ਪੈਨਸ਼ਨ।
ਨਾ ਪੁੱਤ, ਮੇਰੇ ਕੋਲ ਤਾਂ ਆਪ ਘਰੇ ਕੰਮ ਕਰ, ਮੈਂ ਦੂਜੀ ਕੋਲ ਰੋਟੀ ਖਾਨੀ ਆ, ਉਹ ਮੈਨੂੰ ਪੈ ਜੂਗੀ। ਮੈਂ ਸਾਰਿਆਂ ਦੀਆਂ ਗਾਲਾਂ ਕਿਵੇਂ ਝੱਲਾਂ?
ਕੋਈ ਨੀ, ਗੁਰਮੀਤ ਕੌਰ ਨਾਲ ਆਪੇ ਗੱਲ ਕਰ ਲਈ ਬਾਅਦ ਚ। ਕੋਈ ਨੀ, ਇੱਕ ਵਾਰ ਤੂੰ ਮੈਨੂੰ ਦੇ ਦੇ ਪੈਨਸ਼ਨ, ਲੈ ਝੋਲਾ ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਨਾ ਪੁੱਤ, ਮੈਂ ਮੇਰੇ ਕੋਲ ਤਾਂ ਥੋੜੇ ਪੈਸੇ ਨੇ। ਚੱਲ ਚੁੱਪ ਕਰਕੇ ਮੇਰੀ ਸੁਣ ਗੱਲ, ਜੇ ਉਹਨੂੰ ਪਤਾ ਲੱਗ ਗਿਆ ਨਾ ਗੁਰਮੀਤ ਕੌਰ ਨੂੰ, ਤਾਂ ਉਹ ਤਾਂ ਮੈਨੂੰ ਘਰੋਂ ਕੱਢ ਦੇਗੀ, ਉਹਨੇ ਮੈਨੂੰ ਰੋਟੀ ਨਹੀਂ ਦੇਣੀ।
ਹਾਂ,
ਐ ਕਰ, ਤੂੰ ਚੁੱਪ ਕਰਕੇ ਹੁਣ ਆ ਗਈ ਆ ਕੁੜੀਏ, ਤੇ ਤੂੰ ਮੈਥੋਂ ਪੈਸੇ ਲੈ ਲਾ ਤੇ ਉਹਨੂੰ ਜਾ ਕੇ ਮੈਂ ਭੈਣੇ ਝੂਠ ਮਾਰ ਦੂੰਗੀ ਵੀ ਭਾਈ ਮੈਨੂੰ ਪੈਨਸ਼ਨ ਨਹੀਂ ਮਿਲੀ। ਆ ਏਦਾਂ ਹੋ ਜੂਗੀ।
ਕੋਈ ਨੀ ਬੀਬੀ, ਹੁੰਦਾ ਹੈ ਕਿ ਮੈਨੂੰ ਦੇ ਦੇ ਤੂੰ ਸਾਰੀ ਪੈਨਸ਼ਨ,
ਤੈਨੂੰ ਦੇ ਦੇਣੀ ਆਈ ਲੱਗਾ, ਉਹਨੂੰ ਮੈਂ ਜਾ ਕੇ ਝੂਠ ਮਾਰਾਂਗੀ, ਮੈਂ ਤੈਨੂੰ ਪੈਨਸ਼ਨ ਨਹੀਂ ਪੈਸੇ ਲੈ ਜਾ ਪੈਨਸ਼ਨ ਤੂੰ ਸਾਰੀ ਲੈ ਜਾ।
ਸਾਰੀ ਫਿਰ ਦਿੱਤੀ ਜਾਏ ਮੈਨੂੰ ਜਵਾਕਾਂ ਦੀ ਦਵਾਈ ਲੈ।
ਤੇ ਮੈਂ ਚੱਲ ਭੈਣੇ ਉਹਨੂੰ ਝੂਠ ਮਾਰ ਦਾਂਗੀ, ਇੰਨਾ ਹੀ ਮੇਰਾ, ਹੁਣ ਮੈਂ ਕੀ ਕਰਾਂ?
ਹਾਂ,
ਤੇ ਪਰ ਮੈਨੂੰ ਚਾਹ ਚੂਹ ਤਾਂ ਪਿਆ ਦੇ।
ਕੋਈ ਨੀ, ਆ ਜਾ, ਚਾਹ ਪਾਣੀ ਤੈਨੂੰ ਫੇਰ ਪਿਆਵਾਂਗੇ। ਇੱਕ ਵਾਰੀ ਉਹਦੇ ਕੋਲ ਗੇੜਾ ਕੱਢ ਆ, ਚਲੀ ਜਾ, ਉਹ ਤੈਨੂੰ ਵੇਖਦੀ ਪਈ ਸੀ ਅੱਗੇ।
ਭੈਣੇ ਉਹ ਮੈਨੂੰ ਫਿਟਕਾਂ ਦੇਵੇਗੀ, ਮੇਰੇ ਨਾਲ ਵੱਧ ਘੱਟ ਬੋਲੇਗੀ। ਉਹ ਪੈਨਸ਼ਨ ਤੂੰ ਲਾਹ ਲਈ ਤੇ ਹੁਣ ਚਾਹ ਕਹਿੰਦੀ ਉਧਰੋਂ ਜਾ ਕੇ ਪੀ ਲੈ।
ਕੋਈ ਨੀ ਬੀਬੀ, ਤੂੰ ਇੱਕ ਵਾਰ ਚਲੀ ਜਾ, ਮੈਂ ਕੰਮ ਕਰਨਾ, ਮੈਂ ਇਹ ਜਵਾਕ ਸੰਭਾਲਦੀ ਵੀ ਮੇਰੇ ਆਪ ਦੇ ਬਿਮਾਰ।
ਲੈ ਕੁੜੇ, ਇਹਦਾ ਵੀ ਜ਼ਮਾਨਾ ਆਉਣਾ ਸੀ, ਸਾਰਾ ਕੁਝ ਤੂੰ ਮੇਰਾ ਲੈ ਲਿਆ ਤੇ ਹੁਣ ਤੂੰ ਕਹਿੰਦੀ ਉਧਰ ਜਾ।
ਕੋਈ ਨੀ, ਤੂੰ ਇੱਕ ਵਾਰ ਚਲੀ ਜਾ।
ਕੋਈ ਨਾ, ਫਿਰ ਮੈਂ ਤੈਨੂੰ ਅਗਲੀ ਵਾਰੀ ਨਹੀਂ ਦਿੰਦੀ।
ਲਿਆਈ ਆ, ਇਹ ਤਾਂ ਬੁੜੀ ਕਿਸੇ ਨੂੰ ਚੁੰਡੀ ਨੀ ਵਢਾਉਂਦੀ, ਅੱਗੇ ਤਾਂ ਪੈਨਸ਼ਨ ਦਿੰਦੀ ਨੀ ਸੀਗੀ।
ਉਹਨੂੰ ਜੇ ਗੁਰਮੀਤ ਕੌਰ ਨੂੰ ਪਤਾ ਲੱਗ ਗਿਆ ਤਾਂ ਉਹ ਭੈਣੇ ਮੇਰੇ ਗਲ ਪੈ ਜੂਗੀ। ਉਹਨੇ ਕਹਿਣਾ ਮਾਤਾ ਪੈਨਸ਼ਨ ਤੂੰ ਇੱਥੋਂ ਦੇ ਕੇ ਆ ਗਈ, ਰੋਟੀ ਤੂੰ ਸਾਡੇ ਕੋਲੋਂ ਖਾਨੀ ਆ। ਭੈਣਾ ਮੈਂ ਕੀ ਕਰਾਂ, ਕਿੰਦੇ ਕੋਲ ਜਾ ਕੇ ਰੋਟੀ ਖਾਵਾਂਗੀ? ਉਹਨੇ ਤਾਂ ਮੇਰੇ ਨਾਲ ਪਾ ਲੈਣੀ ਲੜਾਈ। ਜੇ ਮੈਂ ਨਾ ਦੱਸਾਂਗੀ, ਉਹਨੂੰ ਕਹਾਂਗੀ ਭੈਣੇ ਕੋਣੀ ਮਿਲੀ, ਉਹਨੂੰ ਗੁਆਂਢ ਗੁਆਂਢ ਹੀ ਦੱਸ ਦੇ। ਬੱਚਿਆਂ ਦਾ ਵੀ ਨੀ ਦੁੱਖ ਵੇਖੇ ਜਾਂਦਾ। ਵੇਖੀ ਜਾਈ ਜਿਹੜੀ ਹੋਏਗੀ, ਚਾਰ ਝਿੜਕਾਂ ਹੀ ਮੈਂ ਦੇ ਲਏਗੀ, ਹੋਰ ਕੀ ਮੈਂ ਕਰ ਸਕਦਾ? ਉਹਨੂੰ ਕਿਹੜਾ ਪਤਾ ਲੱਗਣਾ, ਪਰ ਪਤਾ ਵੀ ਲੱਗ ਜਾਏਗਾ ਤਾਂ ਕੀ ਹੁਣ ਮੈਂ ਕਰ ਕੀ ਸਕਦੀ ਹਾਂ? ਜਦੋਂ ਹੁਣ ਇਹਨੇ ਲੈ ਹੀ ਲਈ, ਅੱਗੇ ਹੀ ਖੜੀ ਸੀ ਬੂਹੇ ਦੇ, ਤੇ ਉਹਨੇ ਭਾਈ ਅੱਗੋਂ ਹੜੱਪ ਲਈ ਤੇ ਪਾਣੀ ਰੋਟੀ ਚਾਹ ਪਾਣੀ ਪੁੱਛਣਾ। ਕੁੜੇ ਲੱਤਾਂ ਵੀ ਤੜਾ ਲਈਆਂ ਸਵੇਰ ਦੀਆਂ ਖਲੋ ਖਲੋ ਕੇ, ਤੇ ਪੱਲੇ ਵੀ ਕੁਛ ਨਹੀਂ ਪਿਆ। ਉਹਨੇ ਤਾਂ ਜਨਾਨੀ ਨੇ ਅੱਗੋਂ ਹੀ ਆਉਂਦਿਆਂ ਲਾਹ ਲਏ। ਉਹਨੇ ਤੇ ਇਹ ਵੀ ਨਹੀਂ ਦੇਖਿਆ ਮਾਤਾ ਤੈਨੂੰ ਥੋੜੇ ਘਣੇ ਦੇ ਦਿਆਂ, ਤੈਨੂੰ ਕੋਈ ਜ਼ਰੂਰਤ ਹੋਣੀ, ਪਰ ਕੋਈ ਨਹੀਂ ਕਿਸੇ ਦਾ। ਮੇਰੇ ਬੱਚੇ ਬਿਮਾਰ, ਚੱਲ ਬੱਚੇ ਵੀ ਬਿਮਾਰ ਹੋਣਗੇ, ਕੋਈ ਦੋ ਚਾਰ ਸੌ ਹੀ ਕਹਿੰਦੀ ਮਾਤਾ ਤੂੰ ਘਰੇ ਲਈ ਜਾ। ਮੈਂ ਕੀ ਕਰਾਂ ਹੁਣ? ਵੱਡੀ
ਵੀ ਆ ਗਈ ਆ ਹਨਾ, ਹੁਣ ਘੁੱਟ ਪਾਣੀ ਦੇ ਦੇਣੀ, ਗਰਮੀ ਦੇ ਵਿੱਚ ਆਈ ਆ। ਫਿਰ ਪੁੱਛ ਲਾਂਗੇ, ਚਾਹ ਬਣਾ ਲਵਾਂ ਘੁੱਟ ਹਨਾ, ਮਿੱਠੀ ਪਿਆਰੀ ਲੱਭਣ ਨਾਲ ਥੋੜਾ ਬਹੁਤ ਪੈਨਸ਼ਨ ਲੈ ਲੈਣੀ। ਆ ਗਈ ਨੀ, ਮਿਲ ਗਈ ਹੋਣੀ ਪੈਨਸ਼ਨ। ਬੀਬੀ ਨੂੰ ਐਵੇਂ ਨਹੀਂ ਪੁੱਛਣਾ, ਚਾਹ ਪਾਣੀ ਪਿਆ ਕੇ ਨਾ ਫੇਰ ਬੀਬੀ ਨੂੰ ਪੁੱਛਣਾ ਪੈਨਸ਼ਨ ਦਾ। ਇਹ ਤਾਂ ਪਿਆਵਾਂ, ਗਰਮੀ ਦੇ ਵਿੱਚ ਆਈ ਵਿਚਾਰੀ ਐਡੀ ਦੂਰੋਂ ਤੁਰ ਕੇ, ਮੈਂ ਉਹ ਕੰਧ ਆਈ, ਐਡੀ ਦੂਰੋਂ ਤੁਰ ਕੇ ਆਈ, ਤਾਂ ਰਿਸ਼ਤਾ ਕਰ ਲਵੇ। ਅੱਜ ਤਾਂ ਪੈਸੇ ਮਿਲਣੇ ਆ ਤੇ ਮਿੱਠੀ ਪਿਆਰੀ ਬਣਨਾ ਪੈਣਾ ਗੀ ਗੁਰਮੀਤ ਕੌਰ ਤੈਨੂੰ। ਪਿਆਰ ਨਾਲ ਲੈ ਲਾ, ਪਿਆਰ ਦੇ ਲੱਭ ਨਾਲ ਤਾਂ ਸਭ ਕੁਝ ਹੀ ਮਿਲਦਾ ਹੁੰਦਾ, ਸਹੀ ਗੱਲ ਆ। ਲੈ ਬੀਬੀ ਪਾਣੀ ਪੀ ਲਾ।
ਪੁੱਤ ਅੱਜ ਕਿੱਧਰੋਂ ਦਿਨ ਚੜ੍ਹ ਕੇ ਪਾਣੀ ਲੈ ਆਈ?
ਲੈ ਮੈਂ ਕਿਹਾ ਗਰਮੀ ਚ ਆਈ ਐ, ਐਡੀ ਦੂਰੋਂ ਤੁਰ ਕੇ ਆਈ ਤੇ ਪਾਣੀ ਦਾ ਚੱਲ ਪਿਆ ਦੇਵਾਂ ਘੁੱਟ। ਪਾਣੀ ਪੀ ਲਾ, ਗਰਮੀ ਬੜੀ ਬਾਹਰ ਪੈਂਦੀ ਪਈ ਆ। ਹੁਣ ਚਾਹ ਬਣਾਵਾਂ ਘੁੱਟ?
ਨਾ, ਚਾਹ ਨਹੀਂ ਪੀਣੀ। ਗਈ ਸੀ ਬੈਂਕ ਤੇ ਅੱਜ ਪੈਨਸ਼ਨ ਹੀ ਨਹੀਂ ਮਿਲੀ।
ਅੱਛਾ, ਕਿਉਂ ਅੱਜ ਕਾਹਦੇ ਨੀ ਤੈਨੂੰ ਪੈਨਸ਼ਨ ਮਿਲੀ?
ਕੋਈ ਨੀ, ਉਹ ਕਹਿੰਦੇ ਭੈਣੇ ਅਗਲੇ ਮਹੀਨੇ ਦੋ ਦੋ ਮਹੀਨਿਆਂ ਦੀ ਇਕੱਠੀ ਲੈ ਲਈ।
ਨਹੀਂ, ਅੱਗੇ ਤਾਂ ਨਾਲੋਂ ਨਾਲ ਤੈਨੂੰ ਪੈਨਸ਼ਨ ਦੇ ਦਿੰਦੇ ਤੇ ਐਤਕੀ ਕਾਹਤੋਂ ਤੈਨੂੰ ਪੈਨਸ਼ਨ ਮਿਲੀ?
ਕੀ ਪਤਾ ਕਿ ਕੀ ਬਿਮਾਰੀ ਉਤਰਿਆਂ ਨੂੰ ਪਈ ਐ ਸੀ, ਉਹਨਾਂ ਦਿੱਤੀ ਨੀ।
ਅੱਛਾ, ਨਹੀਂ ਦਿੱਤੀ ਗੀ। ਮੈਂ ਤਾਂ ਤੇਰੀ ਉਡੀਕ ਤੇ ਬੈਠੀ ਹੋਈ ਸੀ ਵੀ ਬੀਬੀ ਦੀ ਪੈਨਸ਼ਨ ਲੈ ਕੇ ਆਊਗੀ ਤੇ ਮੈਂ ਪੈਸੇ ਲਵਾਂਗੀ। ਆ ਮੇਰੀਆਂ ਅੱਖਾਂ ਪੀੜ ਹੋਈ ਜਾਂਦੀਆਂ, ਅੱਜ ਮੈਂ ਦਵਾਈ ਲੈਣ ਜਾਣਾ ਸੀਗਾ, ਇਸੇ ਗੱਲੋਂ ਤਾਂ ਮੈਂ ਸਵੇਰ ਦੀ ਗਈ ਕੋਈ ਨੀ ਦਵਾਈ ਲੈਣ।
ਪੁੱਤ ਮਿਲ ਜਾਂਦੀ ਤਾਂ ਮੈਂ ਤੈਨੂੰ ਲਿਆ ਕੇ ਦੇਣੀ ਸੀ, ਮਿਲੀ ਨਹੀਂ ਤੇ ਹੁਣ ਕਰਾਂ ਕੀ ਮੈਂ?
ਲੈ ਮੈਂ ਤਾਂ ਤੇਰੀ ਆਸ ਇੰਨੀ ਸਵੇਰ ਦੀ ਲਾਈ ਹੋਈ, ਮੈਂ ਕਿਹਾ ਚੱਲ ਮੈਂ ਦਵਾਈ ਲੈ ਕੇ ਆਉਣੀ ਆ। ਹੁਣ ਮੈਂ ਚੱਲੀ ਸੀ ਦਵਾਈ ਲੈਣ, ਮੈਂ ਤੈਨੂੰ ਵੇਖਿਆ ਬੀਬੀ ਲਈ ਆਉਂਦੀ ਆ। ਬੇਬੇ ਕਿਤੇ ਉੱਧਰ ਤਾਂ ਨਹੀਂ ਗਈ ਬੀਬੀ ਪੈਨਸ਼ਨ ਕਿਤੇ? ਮੈਨੂੰ ਤੂੰ ਝੂਠ ਮਾਰੀ ਜਾਂਦੀ।
ਨਹੀਂ ਪੁੱਤ, ਮਿਲੀ ਨਹੀਂ ਪੈਨਸ਼ਨ ਐ ਸੀ।
ਕਿਉਂ ਨੀ ਤੈਨੂੰ ਪੈਨਸ਼ਨ ਮਿਲੀ? ਤਾਈ ਤੇਰੇ ਨਾਲ ਗਈ ਸੀਗੀ, ਤਾਈ ਤਾਂ ਮੈਨੂੰ ਹੁਣੇ ਦੱਸ ਕੇ ਗਈ ਵੀ ਪੈਨਸ਼ਨ ਮਿਲ ਗਈ ਆ। ਮੈਨੂੰ ਤਾਂ ਲੱਗਦਾ ਤੂੰ ਉਹਨੂੰ ਦੇ ਕੇ ਆਈ ਪੈਨਸ਼ਨ।
ਨਹੀਂ, ਮੈਨੂੰ ਨਹੀਂ ਮਿਲੀ ਤੇ ਉਹ ਤਾਈ ਤੇਰੀ ਨੂੰ ਮਿਲ। ਤਾਈ ਤਾਂ ਝੂਠ ਮਾਰਦੀ, ਉਹ ਤਾਂ ਪੁੱਤ ਆਪਾਂ ਨੂੰ ਲੜਾਉਂਦੀ। ਉਹ ਕਹਿੰਦੀ ਆਪ ਲੜਨ।
ਤਾਈ ਕਿੱਥੇ ਝੂਠ ਮਾਰਦੀ? ਤਾਈ ਦਾ ਲੱਗ ਬੈਂਕ ਉੱਥੇ ਵੀ ਜਿਹੜਾ ਉਹ ਝੂਠ ਮਾਰਦੀ ਪਈ ਮੈਨੂੰ। ਉਹ ਸਾਰੀ ਸੱਚ ਦਾ ਆਈ ਬੋਲ ਕੇ ਗਈ ਮੈਨੂੰ ਤਾਈ, ਤੇ ਤੂੰ ਉਧਰ ਪੈਨਸ਼ਨ ਫੜਾ ਕੇ ਆਈ ਏ। ਤੂੰ ਮੈਨੂੰ ਇੱਥੇ ਝੂਠ ਮਾਰੀ ਜਾਂਦੀ।
ਉਹਦੇ ਬੱਚੇ ਬਿਮਾਰ ਸੀ, ਉਹ ਕਹਿੰਦੀ ਤੇ ਮੈਨੂੰ ਦੇ ਜਾ ਕਹਿੰਦੀ।
ਖਾਣਾ ਪੀਣਾ ਤਾਂ ਤੇਰਾ ਇੱਥੇ ਆ, ਰੋਟੀ ਪਾਣੀ ਸਾਰਾ ਸਵੇਰੇ ਵੀ ਖਾਣੀ, ਦਿਨੇ ਵੀ, ਰਾਤ ਨੂੰ ਵੀ ਖਾਣੀ ਏ, ਤੇ ਇੱਥੇ ਸੌਣੀ ਬਈ ਲੀੜਾ ਕੱਪੜਾ ਤੇਰਾ ਮੈਂ ਧੋਣੀ ਏ, ਤੇ ਪਿਲਸਣਾ ਤੂੰ ਉਹਨੂੰ ਫੜਾਵੀਂ, ਉਹ ਉਧਰੇ ਜਾ ਕੇ ਰਹਿ, ਮੈਥੋਂ ਨਹੀਂ ਹੁਣ ਤੇਰੇ ਸਾਂਭਿਆ ਜਾਂਦਾ ਗਾ ਜਾ ਕੇ। ਰੋਟੀ ਵੀ ਉਧਰੇ ਖਾ ਤੇ ਚਾਹ ਪਾਣੀ ਵੀ ਉਧਰੇ ਪੀ ਜਾ ਕੇ ਤੂੰ।
ਨਾ ਪੁੱਤ, ਮੈਂ ਕਿੱਥੇ ਜਾਵਾਂ? ਮੈਂ ਤਾਂ ਤੇਰੇ ਕੋਲ ਹੀ ਰਹਿਣਾ।
ਨਹੀਂ ਨਹੀਂ, ਮੈਂ ਨਹੀਂ ਹੁਣ ਤੈਨੂੰ ਰੱਖਣਾ ਗਾ।
ਚੱਲ ਕੋਈ ਨਾ, ਇੱਕ ਉਹਨੂੰ ਦੇ ਦਿੱਤੀ ਬੇਟੇ, ਦੂਜੀ ਤੈਨੂੰ ਦੇ ਦਿਆਂਗੇ ਧੀਏ।
ਆਹੋ, ਮੈਂ ਤੂੰ ਅੱਗੇ ਵੀ ਮੈਨੂੰ ਇਹ ਕਿਹਾ ਸੀਗਾ ਵੀ ਅਗਲੀ ਵਾਰੀ ਪੈਸਾ ਆਊਗੀ ਨਾ, ਤੈਨੂੰ ਪੱਕਾ ਗੁਰਮੀਤ ਕੋਲ ਪੈਨਸ਼ਨ ਦਊਂਗੀ ਤੈਨੂੰ। ਮੈਂ ਨਾਲ ਤੂੰ ਵਾਅਦਾ ਕੀਤਾ ਹੈ ਤੇ ਪੈਨਸ਼ਨ ਮੈਨੂੰ ਦਿੱਤੀ ਆ, ਹੁਣ ਵੀ ਉਹਨੂੰ ਹੀ ਦੇ ਆਈ ਆ ਤੂੰ।
ਚੱਲ ਕੋਈ ਇੰਨੀ ਨਾਰਾਜ਼ ਨਾ ਹੋ, ਇੰਨੀ ਨਾਰਾਜ਼ ਨਹੀਂ।
ਨਹੀਂ ਨਹੀਂ, ਤੂੰ ਚੱਲ ਇੱਥੋਂ ਨਿਕਲਦੀ ਲੱਗ ਜਾ, ਇੱਥੋਂ ਕੋਈ ਨਹੀਂ ਤੇਰੇ ਜੋਗੇ ਚਾਹ ਪਾਣੀ। ਮੇਰਾ ਦਿਮਾਗ ਹਿੱਲ ਗਿਆ ਜਦੋਂ ਤੈਨੂੰ ਮੈਂ ਪਾਣੀ ਪੁੱਛ ਲਿਆ ਆਉਂਦਿਆਂ ਨੂੰ। ਹੁਣ ਨਹੀਂ ਤੇਰੇ ਜੋਗੇ ਕੁਛ ਹੈਗਾ, ਜਾ ਜਿੱਧਰ ਮਰਜ਼ੀ ਜਾ, ਜਾ ਉਹਦੇ ਕੋਲ ਚਲੀ ਜਾ, ਤੈਨੂੰ ਚਾਹ ਪਾਣੀ ਪਿਆਊਗੀ ਤੈਨੂੰ।
ਬੀਬੀ, ਕਿੱਧਰ ਤੁਰੀ ਆਉਣੀ ਆ ਤੂੰ?
ਮੈਂ ਪੁੱਤ ਪੈਨਸ਼ਨ ਲੈ ਕੇ ਆਈ ਸੀ।
ਅੱਛਾ, ਤੇ ਪੈਨਸ਼ਨ ਲੈ ਕੇ ਆਈ ਸੀ ਤੇ ਚਾਹ ਪਾਣੀ ਪੀਤਾ ਤੂੰ ਫਿਰ?
ਚਾਹ ਪਾਣੀ ਕਾਹਦਾ ਪੀਣਾ ਸੀ? ਉਹ ਛੋਟੀ ਨਖੱਤੇ ਦੀ ਇੱਥੇ ਖੜੀ ਸੀ ਤੇ ਉਹ ਅੱਗੋਂ ਹੀ ਪੈ ਗਈ ਮੈਨੂੰ, ਕਹਿੰਦੀ ਮੇਰੇ ਭਾਈ ਜਵਾਕ ਬਿਮਾਰ ਨੇ, ਬੀਬੀ ਐਤਕੀ ਪੈਨਸ਼ਨ ਮੈਨੂੰ ਦੇ ਦੇ।
ਅੱਛਾ,
ਬੀਬੀ ਤੇ ਮੇਰੇ ਅੱਗੋਂ ਹੀ ਭਾਈ ਝੋਲੇ ਨੂੰ ਪੈ ਗਈ ਤੇ ਸਾਰੇ ਹੀ ਕੱਢ ਕੇ ਲੈ ਗਈ। ਮੈਨੂੰ ਕੋਈ ਦਸ ਰੁਪਈਏ ਵੀ ਨੀ ਦਿੱਤੇ। ਭਾਈ ਮਾਤਾ ਤੂੰ ਵੀ ਬਿਮਾਰ ਸਮਾਰ ਰਹੀ, ਕੋਈ ਦਵਾਈ ਲੈ ਲਈ। ਤੇ ਉਹ ਘਰੇ ਗਈ ਤੇ ਵੱਡੀ ਪੈ ਗਈ। ਉਹ ਕਹਿੰਦੀ ਭਾਈ ਤੂੰ ਪੈਨਸ਼ਨ ਜਿੱਧਰ ਦੇ ਕੇ ਆਈ ਉਧਰ ਹੀ ਜਾ, ਸਾਨੂੰ ਤੂੰ ਪੈਨਸ਼ਨ ਨਹੀਂ ਦਿੰਦੀ, ਰੋਟੀ ਤੂੰ ਸਾਡੇ ਵੱਲੇ ਖਾਨੀ ਏ। ਮੈਂ ਤਾਂ ਪੁੱਤ ਦੋ ਮਣੇ ਦੁਖੀ ਹੋ ਗਈ।
ਨਹੀਂ ਤੇ ਫਿਰ ਉਹ ਵੀ ਸੱਚੀ ਹੈ ਬੇਬੇ, ਤੈਨੂੰ ਜਦੋਂ ਇਹਨਾਂ ਨੇ ਰੱਖਿਆ ਹੀ ਨਹੀਂ ਸੀਗਾ, ਤੈਨੂੰ ਜਦੋਂ ਸਾਡੇ ਨਾਲ ਤੂੰ ਰਹਿਨੀ ਇੰਨੇ ਚਿਰ ਦੀ, ਉਹ ਤੈਨੂੰ ਸਾਂਭਦੀ ਹੈ, ਤੈਨੂੰ ਸਾਰਾ ਕੁਝ ਤੇਰਾ ਕਰਦੀ ਹੈ, ਕੱਪੜੇ ਲੀੜੇ ਧੋਂਦੀ ਹੈ, ਤੇਰਾ ਹੱਕ ਨਹੀਂ ਬਣਦਾ ਤੂੰ ਪੈਨਸ਼ਨ ਉਹਨੂੰ ਲਿਆ ਕੇ ਫੜਾਵੇਂ? ਜੇ ਤੂੰ ਉਹਨੂੰ ਲਿਆ ਕੇ ਫੜਾਵੇਂਗੀ, ਬੰਦਾ ਜਿੱਥੇ ਰਹਿੰਦਾ ਉੱਥੇ ਹੀ ਪੈਸੇ ਦਿੱਤੇ ਜਾਂਦੇ ਆ। ਉਹ ਤੇ ਤੈਨੂੰ ਝੂਠ ਬੋਲਦੀ ਹੈ। ਬੱਚਿਆਂ ਨੂੰ ਕੀ ਹੋਇਆ? ਮੈਂ ਤਾਂ ਆਪ ਸਕੂਲ ਤਾਂ ਗਏ ਹੋਏ ਬੱਚੇ ਉਹਨਾਂ ਦੇ। ਤੂੰ ਐਵੇਂ ਲਾਈ ਲੱਗ ਕਿਸੇ ਦੇ ਮਗਰ ਲੱਗ ਜੇ ਤੂੰ। ਉਹਨੇ ਤੈਨੂੰ ਲੁੱਟਣਾ ਸੀ, ਉਹਨੇ ਤੈਨੂੰ ਲੁੱਟ ਲਿਆ। ਚੱਲ ਜੇ ਤੂੰ ਦਿੱਤੀ, ਤੂੰ ਅੱਧੀ ਅੱਧੀ ਕਰ ਦਿੰਦੀ, ਇਹ ਤੂੰ ਸਾਰੀ ਤੂੰ ਉਹਨੂੰ ਦੇਤੀ।
ਪੁੱਤ ਦੇਣ ਤਾਂ ਮੈਂ ਅੱਧੀ ਲੱਗੀ ਸੀ, ਉਹ ਜੈ ਵੱਡੀ ਦੀ ਹੱਥਾਂ ਦੇ ਵਿੱਚੋਂ ਹੀ ਖੋਹ ਕੇ ਸਾਰੀ ਲੈ ਗਈ। ਸੱਤ ਸੱਤ ਸੌ ਕਰਨ ਲੱਗੀ ਤੇ ਅੱਗੇ ਹੀ ਉਹ ਪੈ ਗਈ ਮੈਨੂੰ। ਇੱਥੇ ਖੜੀ ਹੋਈ ਸਵੇਰ ਦੀ ਪੈਸੇ ਤੇ ਰਹਿ ਗਈ, ਮਾਂ ਪਿਓ ਦਾ ਕੋਈ ਸਤਿਕਾਰ ਨਹੀਂ।
ਪੈ ਕੀ ਤੂੰ ਸੋਚਣਾ ਐ ਕਿਵੇਂ ਕੋਈ ਖੋਲੂਗਾ ਤੈਨੂੰ? ਉਹ ਮਾਤਾ, ਦੁਨੀਆ ਪੈਸੇ ਤੇ ਨਹੀਂ, ਤੂੰ ਇਹ ਸੋਚ ਵੀ ਜਦੋਂ ਉਹਨਾਂ ਨੇ ਤੈਨੂੰ ਰੱਖਿਆ ਹੀ ਨਹੀਂ ਸੀਗਾ, ਉਦੋਂ ਉਹਨਾਂ ਨੇ ਨਹੀਂ, ਉਦੋਂ ਨਹੀਂ ਤੂੰ ਸੋਚਿਆ ਵੀ ਉਹ ਪੈਸੇ ਦੀ ਰਹਿ ਗਈ ਦੁਨੀਆ ਵੀ ਤੁਸੀਂ ਸਾਂਭੋ। ਜਦੋਂ ਅਸੀਂ ਤੈਨੂੰ ਸਾਂਭਦੇ ਹਾਂ, ਸਾਰਾ ਕੁਝ ਅਸੀਂ ਕਰਦੇ ਹਾਂ ਤੇਰੇ ਵਾਸਤੇ ਸਾਰਾ ਕੁਝ, ਤੇ ਤੂੰ ਪੈਨਸ਼ਨ ਵੀ ਲਿਆ ਕੇ ਇੱਥੇ ਫੜਾ। ਹੁਣ ਤੂੰ ਐਂ ਕਰ, ਤੂੰ ਜਾ ਉਹਦੇ ਕੋਲੇ, ਉਹਨੂੰ ਕਹਿ ਵੀ ਸਾਡੇ ਮੇਰੇ ਪੈਂਦੀ ਲੜਾਈ, ਮੈਨੂੰ ਉਹ ਰਹਿਣ ਨਹੀਂ ਦਿੰਦੀ ਪਈ, ਵੀ ਅੱਧੇ ਪੈਸੇ ਹੀ ਦੇ ਦੇਵੇ ਤੇ।
ਕੋਈ ਨਾ, ਮੈਂ ਪਤਾ ਕਰਦੀ ਹਾਂ, ਜੇ ਸਾਢੇ ਸੱਤ ਸੌ ਦੇ ਦੇਵੇ ਤਾਂ ਦੇ ਹੀ ਦੇਵੇ।
ਹਾਂ।
ਹੁਣ ਤੂੰ ਮੈਥੋਂ ਸਾਰੇ ਹੀ ਪੈਸੇ ਲਾਹ ਲਏ। ਗੁਰਮੀਤ ਕੋਲ ਮੇਰੇ ਗਲ ਪੈਂਦੀ ਪਈ। ਉਹ ਆਂਹਦੀ ਜਿੱਥੋਂ ਤੂੰ ਜਿਹਨੂੰ ਤੂੰ ਪੈਸੇ ਫੜਾ ਗਈ ਰੋਟੀ ਪਾਣੀ ਉਧਰੋਂ ਹੀ ਖਾ। ਉਹਨੇ ਅੱਧੇ ਪੈਸੇ ਤੂੰ ਮੈਨੂੰ ਦੇ ਦੇ, ਅੱਧੇ ਤੂੰ ਰੱਖ ਲੈ। ਤੂੰ ਮੈਨੂੰ ਕਿੱਡਾ ਵੱਡਾ ਝੂਠ ਮਾਰਿਆ ਵੀ ਮੇਰੇ ਜਵਾਕ ਬਿਮਾਰ ਨੇ। ਐ ਥੋੜਾ ਕਰੀਦਾ ਜਿੱਦਾਂ ਤੂੰ ਕਰ- ਕੀਤਾ ਮੇਰੇ ਨਾਲ।
ਤੂੰ ਵੀ ਪੈਨਸ਼ਨ ਦੇਣੀ ਨੀ, ਸਾਰੇ ਪੈਸੇ ਐ ਹੀ ਨਿਕਲਦੇ ਹੁੰਦੇ। ਅੱਗੇ ਤੂੰ ਦੇਣੀ ਮੈਨੂੰ, ਦਿੰਦੀ ਨੀ, ਤਾਂ ਹੀ ਮੈਂ ਤੇਰੇ ਤੋਂ ਕਹਿ ਕੇ ਐਵੇਂ ਪੈਸੇ ਲੈ। ਉਹ ਤਾਂ ਲੱਗ ਗਏ ਹੁਣ ਪੈਸੇ, ਹੈ ਨੀ ਗੇ।
ਹਾਂ, ਤੇ ਮੈਂ ਭੈਣੇ ਅੱਧੇ ਮੈਨੂੰ ਦੇ ਦੇ, ਮੈਂ ਅੱਧੇ ਉਹਨੂੰ ਦੇ ਦਾਂ। ਐਡੀ ਛੇਤੀ ਕੁੜੇ ਮੇਰੇ ਕਿੱਥੇ ਲੱਗ ਗਏ? ਤੂੰ ਕੀ ਖਰੀਦਾ ਖਰੀਦੀ ਮਿੰਟ ਚ ਕਰ ਲਿਆਈ ਹੈ? ਕੋਈ ਤੇਰੇ ਜਵਾਕ ਨਹੀਂ ਬਿਮਾਰ, ਕੋਈ ਕੁਛ ਨਹੀਂ। ਕੁੜੇ ਏਦਾਂ ਥੋੜਾ ਕਰੀਦਾ ਜਿੱਦਾਂ ਤੁਸੀਂ ਕਰਦੀਆਂ ਜੇ।
ਕੋਈ ਨੀ ਬੀਬੀ, ਹੁਣ ਤਾਂ ਲੱਗ ਗਏ, ਹੁਣ ਹੈ ਨੀ ਮੇਰੇ ਕੋਲ ਕੋਈ ਵੀ ਪੈਸੇ। ਕੂੜਾ ਸੱਟਦੀ ਪਈ ਆ।
ਦੋ ਢਾਈ ਘੰਟੇ ਠਹਿਰ ਕੇ ਰੋਟੀ ਬਣਾਵਾਂਗੀ, ਹੁਣ ਨੀ ਮੈਂ ਤੇ ਰੋਟੀ ਬਣਦੀ, ਕੰਮ ਕਰਦੀ ਪਈ ਮੇਰਾ।
ਹਾਂ ਕੁੜੇ, ਮੈਂ ਹੁਣ ਭੁੱਖੀ ਮਰ ਜਾਵਾਂ? ਸਵੇਰ ਦੀ ਮੈਂ ਗਈ ਆ, ਪੈਨਸ਼ਨ ਤੂੰ ਮੇਰੀ ਲਾਹ ਲਈ ਹੈ। ਉਹਦੇ ਬੂਹੇ ਤੇ ਬੈਠੀ, ਉਹ ਮੈਨੂੰ ਰੋਟੀ ਤਾਂ ਦਿੰਦੀ ਸੀ, ਸਾਰਾ ਕੁਝ ਤੂੰ ਲਾ ਲਿਆ। ਅੱਜ ਉਹ ਮੈਨੂੰ ਭਾਈ ਘਰੋਂ ਕੱਢਦੀ, ਉਹ ਕਹਿੰਦੀ ਰੋਟੀ ਹੈ ਨਹੀਂ, ਉਹਨੇ ਮੈਨੂੰ ਘਰੋਂ ਕੱਢ।
ਕੋਈ ਨੀ ਬੀਬੀ, ਮੈਂ ਤਾਂ ਹੁਣ ਵਿਹਲੀ ਨੀ, ਐਵੇਂ ਕੰਮ ਕਰਦੀ ਪਈ, ਜਵਾਕ ਸੰਭਾਲ ਲਏ। ਤੇਰਾ ਪੁੱਤ ਨੀ ਕਦੀ ਸਾਨੂੰ ਪੈਨਸ਼ਨ ਦੇ ਦੀ ਤੇ ਫਿਰ ਕੀ ਹੋਇਆ?
ਹਾਂ ਕੁੜੇ, ਏਦਾਂ ਥੋੜਾ ਜਿੱਦਾਂ ਤੂੰ ਕਰਦੀ, ਤੂੰ ਤਾਂ ਪੈ ਜਾਂਦੀ ਗੱਲ ਨੂੰ, ਮੈਥੋਂ ਤੂੰ ਪੈ- ਪੈਸੇ ਲਾ ਕੇ ਹੁਣ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ, ਐ ਥੋੜਾ ਹੁੰਦਾ।
ਤੇ ਫਿਰ ਕੀ ਹੈ, ਫਿਰ ਕੀ ਅੱਜ ਲੈ ਲਈ ਤਾਂ?
ਲੈ ਲਈ ਤੇ ਮੈਂ ਹੁਣ ਰੋਟੀ ਕਿੱਥੋਂ ਖਾਵਾਂ? ਜਿੱਥੇ ਮੈਂ ਵਰਤਣਾ ਮੈਂ ਕਿੱਥੋਂ ਵਰਤਾਂ? ਜਦੋਂ ਮੈਨੂੰ ਘਰੋਂ ਕੱਢਿਆ ਸੀ ਉਦੋਂ ਇਹ ਗੱਲ ਸੋਚੀ ਸੀ ਪੈਨਸ਼ਨ ਵਾਲੀ? ਅੱਜ ਤੂੰ ਪੈਨਸ਼ਨ ਮੰਗਦੀ, ਉਹਨਾਂ ਮੈਨੂੰ ਸਾਂਭਿਆ ਸੀ।
ਜਾ ਬੁੜੀਆਂ, ਮੇਰੇ ਕੋਲ ਆਉਣਾ ਨਹੀਂ ਪੈਸੇ, ਮੈਂ ਤਾਂ ਚੱਲੀ, ਹੈ ਨੀ ਮੇਰੇ ਕੋਲ ਪੈਸਾ।
ਹਾਏ ਕੁੜੇ, ਉਹ ਵੀ ਧੱਕੇ ਮਾਰਦੀ, ਉਹ ਵੀ ਧੱਕੇ।
ਆ ਗਈ ਬੀਬੀ, ਲਿਆ ਪੈਸੇ ਜਿਹੜੀ ਬੇਸਣ ਆਉਂਦੇ ਤੇ ਲੈ ਕੇ ਆਈ ਆ ਤੂੰ।
ਆ ਉਹ ਤਾਂ ਭਾਈ ਮੁੱਕਰ ਗਈ, ਦਿੰਦੀ ਨਹੀਂ ਹੁਣ।
ਕਿਉਂ ਮੁੱਕਰ ਗਈ ਆ ਤੇਥੋਂ ਬਾਈ? ਤੂੰ ਆਪ ਹੀ ਨੀ ਮੰਗੀ ਹੋਣੀ, ਉਹਦਾ ਤਾਂ ਡਰਦੀ ਮਾਰੀ ਨੇ ਵੀ ਕੀ ਮੰਗਣੀ ਮੈਂ।
ਨਹੀਂ ਪੁੱਤ, ਮੰਗੀ ਸੀ, ਉਹ ਦਿੰਦੀ ਨਹੀਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਤੂੰ ਪੈਸਾ ਲਿਆਵੇਂਗੀ ਤੇ ਫਿਰ ਅੰਦਰ ਵੜਨਾ, ਨਹੀਂ ਤੇ ਮੈਂ ਨੀ ਤੈਨੂੰ ਵੜਨ ਦੇਣਾਗਾ ਅੰਦਰ।
ਹਾਂ
ਤੈਨੂੰ ਹੁਣ ਕੀ ਲੈਣਾ ਈ? ਪੈਸਾ ਤਾਂ ਸਾਰੀ ਤੂੰ ਉਹਨੂੰ ਦੇ ਆਈ, ਤੂੰ ਹੁਣ ਮੇਰੇ ਅੰਦਰ ਵੜਦੀ ਆਂਦੀ ਤੂੰ।
ਨਾ ਗੁਰਮੀਤ ਪੁੱਤ, ਮੈਨੂੰ ਦੋ ਫੁਲਕੇ ਲਾ ਦੇ, ਮੈਂ ਸਵੇਰ ਦੀ ਭੁੱਖੀ।
ਕੋਈ ਨੀ, ਉਹਨੇ ਤੈਨੂੰ ਰੋਟੀਆਂ ਨੀ ਦੇ ਦਿੱਤੀਆਂ ਗਈਆਂ, ਮੇਰੇ ਕੋਲ ਫੇਰ ਆ ਗਈ ਤੂੰ ਹੁਣ।
ਉਹ ਤਾਂ ਪੁੱਤ ਕਹਿੰਦੀ ਨੌ ਵਜੇ ਪਕਾਵਾਂਗੇ।
ਤੂੰ ਕੋਈ ਨੀ ਨਾ ਵਜੇ ਉਧਰ ਰੋਟੀ ਖਾ ਲਈ, ਜਿੰਨੇ ਵਜੇ ਪਕਾਈ ਜਦੋਂ ਖਾ ਲਈ। ਹੁਣ ਹੈ ਨੀ ਕਿ ਮੇਰੇ ਕੋਲ ਵੀ ਰੋਟੀ ਪਾਣੀ ਕੋਈ ਨਹੀਂ ਦਾ, ਜਾ ਜਿੱਧਰ ਮਰਜ਼ੀ ਜਾ ਤੂੰ ਹੁਣ। ਪੈਸਾ ਸਾਰੀ ਉਹਨੇ ਫੜਾਈ ਤੇ ਮੇਰੇ ਕੋਲ ਮਿੱਠੀ ਪਿਆਰੀ ਬੰਦੀ ਆਉਂਦੀ, ਵੇਖ ਕਿੱਡੀ ਚਲਾਕ ਜਨਾਨੀ।
ਹਾਏ ਰੱਬਾ, ਮੈਂ ਕਿਹੜੇ ਘਰੇ ਜਾਵਾਂ? ਹਾਂ, ਮੈਂ ਤਾਂ ਦੁਖੀ ਹੋ ਗਈ ਹੁਣ। ਮੇਰਾ ਤਾਂ ਜੀ ਕਰਦਾ ਕੁਛ ਖਾ ਕੇ ਮਰ ਜਾਵਾਂ। ਚੱਲ ਜਾਂ ਭੈਣ ਕੋਲ ਚਲੀ ਜਾਨੀ, ਪਰ ਹੁਣ ਕੀ ਕਰਾਂ? ਜੇ ਕੁਛ ਖਾ ਕੇ ਮਰ ਗਈ, ਕੱਲ ਨੂੰ ਬੱਚਿਆਂ ਨੂੰ ਲੋਕੀ ਆਖਣਗੇ ਬੱਚਿਆਂ ਦਾ ਕੀ ਕਸੂਰ ਏ। ਹੁਣ ਕੀ ਕਰਾਂ? ਪੈਨਸ਼ਨ ਤਾਂ ਹੁਣ ਛੋਟੀ ਨੇ ਲੈ ਲਈ ਤੇ ਉਹ ਪੁੱਤ ਤਾਂ ਚੰਗੇ ਨੇ, ਉਹਨਾਂ ਦਾ ਵੀ ਕੀ ਕਸੂਰ ਏ। ਪਰ ਕੋਈ ਨਾ, ਦੋ ਚਾਰ ਦਿਨ ਭੈਣ ਕੋਲ ਚਲੀ ਜਾਨੀ ਆ। ਆਪ ਚ ਇਹਨਾਂ ਦੀ ਬਣਦੀ ਨਹੀਂ, ਇਹ ਤਾਂ ਕਰਕੇ ਕਰਦੇ ਨੇ। ਹੁਣ ਨਿੱਕਾ ਤਾਂ ਆਂਦਾ ਪਿਆ ਸੀ, ਹੁਣ ਉਹ ਖਰੇ ਕੀ ਆਖੇਗਾ ਤੇ ਕੀ ਕੀ ਕਰਾਂ।
ਆ ਲੱਗਦੀ ਤਾਂ ਮਾਤਾ ਹੀ ਆ ਯਾਰ, ਮਾਤਾ ਹੀ ਹੋਊਗੀ, ਪੁੱਛਦੇ ਹਾਂ ਕੀ ਗੱਲ ਹੈ।
ਮੈਂ ਤਾਂ ਇੱਥੋਂ ਚਲੀ ਜਾਵਾਂ ਤਾਂ ਚੰਗਾ ਇਹਨਾਂ ਨੂੰ ਰਹਿਣ।
ਹਾਂ ਮਾਤਾ, ਕਿਵੇਂ ਆ? ਕਿੱਧਰ?
ਠੀਕ ਆ।
ਮਾਤਾ ਜੀ, ਕਿੱਧਰ ਚੱਲੇ ਆ?
ਕਿੱਧਰ ਜਾਣਾ ਹੈ? ਜੀ ਤਾਂ ਕਰਦਾ ਕੁਛ ਖਾ ਕੇ ਮਰ ਹੀ ਜਾਵਾਂ। ਹੋਰ ਹੁਣ ਕੀ ਕਰਾਂ?
ਤੇ ਕਿਉਂ, ਕੀ ਗੱਲ ਕੀ ਹੋਈ ਐ?
ਕੱਲ ਕੀ ਕਰੀ, ਪੈਨਸ਼ਨ ਲਿਆਈ ਸੀ, ਰਹਿੰਦੀ ਨੂੰ ਮੈਨੂੰ ਉਧਰ ਇੰਨਾ ਚਿਰ ਹੋ ਗਿਆ, ਤੇ ਅਗਲੇ ਕਹਿੰਦੇ ਪੈਨਸ਼ਨ ਲਿਆਈ ਤੇਰੇ ਵਾਲੀ ਬਾਹਰ ਹੀ ਖੜੀ ਸੀ।
ਹਾਂ। ਹਾਂ। ਹਾਂ।
ਜਾਂਦਿਆਂ ਨਾਲ ਉਹਨੇ ਮੇਰੇ ਹੱਥੋਂ ਝੋਲਾ ਖੋ ਖੋ ਕੇ ਤੇ ਉਹਨੇ ਆਹ ਕਾਪੀ ਮੇਰੇ ਹੱਥ 'ਚ ਪਾਈ, ਪੈਨਸ਼ਨ ਸਾਰੀ ਕੱਢ ਲਈ। ਮੈਂ ਕਿਹਾ ਚੱਲ ਸੱਤ ਸੌ ਲੈ ਲੈ। ਕਹਿੰਦੀ ਮੇਰੇ ਬੱਚੇ ਬਿਮਾਰ ਨੇ, ਤੇ ਖੋ ਕੇ ਉਹ ਗਈ ਤੇ ਉਧਰ ਗਈ ਤੇ ਵੱਡੀ ਮੈਨੂੰ ਪੈ ਗਈ।
ਅੱਛਾ। ਹਾਂ।
ਉਹ ਆਂਦੀ ਭਾਈ ਜੋ ਰਹਿੰਦੀ ਸਾਡੇ ਕੋਲੋਂ ਤੇ ਰੱਖਦੇ ਨਹੀਂ ਹੂੰ ਰੋਟੀ ਪਾਣੀ ਸਾਡੇ ਵੱਲੇ, ਤੇ ਪੈਨਸ਼ਨ ਤੂੰ ਕਿਉਂ ਉਹਨਾਂ ਨੂੰ ਦੇ ਆਈ?
ਅੱਛਾ। ਉਹ ਮਾਤਾ, ਬੁੜੀਆਂ ਦਾ ਕੀ ਗੁੱਸਾ ਕਰਨਾ ਤੂੰ? ਤੇਰੇ ਬਿਨਾਂ ਤੁਹਾਡਾ ਕੌਣ ਹੈਗਾ? ਤੇਰੇ ਬਿਨਾਂ ਦੋਵੇਂ ਘਰਾਂ ਨੂੰ ਕੌਣ ਸੰਭਾਲੂਗਾ? ਤੂੰ ਤਾਂ ਸੰਭਾਲੀ ਬੈਠੀ ਆ, ਉਹ ਤਾਂ ਕਮਲੀਆਂ ਆਈਆਂ ਵਾ।
ਇਸੇ ਗੱਲੋਂ ਤਾਂ ਮੈਂ ਫਿਰ ਪਿੱਛੇ ਮੁੜ ਪੈਂਦੀ। ਮਿੱਠੀਆਂ ਗੱਲਾਂ ਤੁਸੀਂ ਮੈਨੂੰ ਕਰ ਲੈਂਦੇ, ਫਿਰ ਮੋਹ ਲੈਂਦੇ ਜੇ ਤੇ ਮੇਰਾ ਮੋਹ ਜਾਲ 'ਚ ਫਿਰ ਮੈਂ
ਮਾਤਾ, ਮਿੱਠੀਆਂ ਗੱਲਾਂ ਐਂ ਕਰਦੇ, ਤੇਰੇ ਨਾਲ ਪਿਆਰ ਹੀ ਇੰਨਾ ਵਾ। ਉਹ ਛੱਡ ਪਰਾਂ ਬੀਬੀ, ਬਹਿ, ਦੋ ਚਾਰ ਸੌ ਮੈਂ ਦੇ ਦੂੰਗਾ, ਤੂੰ ਉਹਨੂੰ ਦੇ ਦੇ।
ਮੈਂ ਭੈਣ ਕੋਲ ਚਲੇ ਜਾਣੀ ਮੈਂ, ਤੂੰ ਰਹਿਣ ਦੇ।
ਉਹ ਉਹ ਗੋਲੀ ਮਾਰ ਭੈਣ ਕੋਲੇ ਫੇਰ ਚਲੀ ਜੂ।
ਉਹ ਤੇ ਹੋਰ ਫਿਰ ਮੇਰੇ ਗਲ
ਲੜ ਕੇ ਨਹੀਂ ਜਾਈਦਾ ਹੁੰਦਾ, ਬਹਿ ਜਾ। ਚੱਲ ਐ, ਮੈਂ ਤੈਨੂੰ ਦੋ ਚਾਰ ਸੌ ਦੇ ਦੂੰਗਾ, ਤੂੰ ਉਹਨੂੰ ਦੇ ਦੀ, ਮੈਂ ਲੜਾਈ ਮਿਟ ਜਾਣੀ। ਇਹਦੇ ਚ ਕਿਹੜੀ ਗੱਲ ਹੈ, ਕਿੱਡੀ ਗੱਲ ਹੈ?
ਹੋਰ ਉਹ ਮੇਰੇ ਗਲ ਪੈਂਦੀ ਫਿਰ ਦੇ ਦੇਗਾ ਤੇ ਮੈਂ ਉਹਨੂੰ ਦੇ ਦੂੰਗੀ।
ਉਹ ਨਹੀਂ ਨਹੀਂ, ਆਪਾਂ ਦੱਸਦੇ ਹੀ ਨਹੀਂ, ਦੱਸਦੇ ਨਹੀਂ, ਬਸ ਠੀਕ ਆ, ਚੱਲ ਚੱਲੀਏ। ਚੱਲ ਵੀ ਆਪਾਂ ਚੱਲਦੇ ਆ ਘਰੇ, ਰੋਟੀ ਰੋਟੀ ਖਾਣੇ, ਚਾਹ ਪਾਣੀ ਪੀਨੇ ਆ।